ਤੇ ਵਧਾਈ ਦੇਵਾਂ ਸਰਦਾਰ ਮੰਗਲ ਸਿੰਘ ਜੀ ਕੋਟ ਬੁੱਢੇ ਵਾਲਿਆਂ ਨੂੰ, ਜਿਨ੍ਹਾਂ ਦੇ ਪੁੱਤਰ ਦਾ ਅੱਜ ਦੇ ਮੇਲੇ ਤੇ ਮੋਟਰਸਾਈਕਲ ਨਾਲ ਸਨਮਾਨ ਹੋਣ ਜਾ ਰਿਹਾ ਹੈ। ਉਹ ਦਿਨ ਦੂਰ ਨਹੀਂ ਜਦੋਂ ਖਿਡਾਰੀ ਮਿਹਨਤ ਕਰਦਾ ਰਿਹਾ ਤੇ ਕਿਤੇ ਇਹਨਾਂ ਗਰਾਊਂਡਾਂ ਵਿੱਚ ਗੱਡੀਆਂ ਦੇ ਸਨਮਾਨ ਬਖਸ਼ੇ ਜਾਣਗੇ। ਇੱਕ ਵਾਰੀ ਜੈਕਾਰਾ ਲਾ ਦਈਏ ਨੌਜਵਾਨ ਦੀ ਚੜ੍ਹਦੀ ਕਲਾ ਲਈ। ਬੋਲੇ ਸੋ ਨਿਹਾਲ। ਨਰਵੀਰ ਸਾਡੇ ਭਰਾ ਦਾ ਮੋਟਰਸਾਈਕਲ ਨਾਲ ਸਨਮਾਨ ਹੋ ਰਿਹਾ ਹੈ। ਅੱਜ ਕਿੰਨੇ ਖੁਸ਼ੀ ਦੇ ਪਲ ਹੈ। ਥੋੜ੍ਹੀ ਸੱਟ ਵੀ ਲੱਗੀ ਹੈ। ਬਾਬਾ ਨਾਨਕ ਮਿਹਰ ਕਰੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਸੱਟ ਤੋਂ ਰਾਹਤ ਮਿਲੇ। ਨਿਸ਼ਾਨ ਸਾਡੇ ਦੁਬਲੀ ਵਾਲੇ ਦਾ, ਜਿਹਨੇ ਇਹ ਨੌਜਵਾਨ ਨੂੰ ਕਬੱਡੀ ਵਿੱਚ ਤਰਾਸ਼ ਕੇ ਸਾਡੀ ਖੇਡ ਕਬੱਡੀ ਦੀ ਝੋਲੀ ਪਾਇਆ, ਤੇ ਉਹਨਾਂ ਸਾਰੇ ਭਰਾਵਾਂ ਦਾ ਗਹਿ ਗੱਡਵਾਂ ਧੰਨਵਾਦ ਜਿਹੜੇ ਵੀਰਾਂ ਨੇ ਮੋਟਰਸਾਈਕਲ ਬਖਸ਼ਿਆ, NRI ਭਰਾਵਾਂ ਦਾ, ਸਾਰੇ ਸਾਥੀਆਂ ਦਾ। ਲੈ ਵੀ ਨਰਵੀਰ, ਲਾ ਜਰਾ ਚੱਕਰ ਨੌਜਵਾਨਾਂ, ਬਹਿ ਪਿੱਛੇ ਤੇ ਮੂਹਰੇ ਬਿਠਾ ਆਪਣੇ ਉਸਤਾਦ ਨੂੰ। ਲੈ ਵੀ ਨਿਸ਼ਾਨ ਸਿੰਘ, ਮੋਟਰਸਾਈਕਲ ਤੈਂ ਚਲਾ ਨੌਜਵਾਨ। ਨਰਵੀਰ ਸਾਡਾ ਭਰਾ, ਇਹ ਤੁਹਾਡੀ ਕਚਹਿਰੀ 'ਚ ਬਾਅਦ 'ਚ ਚੱਕਰ ਵੀ ਲਾਵੇਗਾ। 10, 20, 50 ਜਿੰਨਾ ਵੀ ਤੁਸੀਂ ਇਸ ਨੌਜਵਾਨ ਦਾ ਸਹਿਯੋਗ ਕਰ ਸਕਦੇ ਹੋ ਤੇ ਜ਼ਰੂਰ ਕਰਿਓ। ਇਹ ਵੀ ਮੈਂ ਬੇਨਤੀ ਬਾਅਦ 'ਚ ਕਰਾਂਗਾ। ਤੇ ਜਿੱਥੋਂ ਜਿੱਥੋਂ ਦੀ ਇਹ ਮੋਟਰਸਾਈਕਲ ਲੰਘਦਾ ਹੈ ਤੇ ਤਾੜੀਆਂ ਮਾਰ ਕੇ ਨੌਜਵਾਨ ਨੂੰ ਦਿਓ ਵਧਾਈ। ਲਓ ਤਾੜੀਆਂ ਮਾਰਿਓ ਜਿੱਥੋਂ ਜਿੱਥੋਂ ਦੀ ਮੋਟਰਸਾਈਕਲ ਲੰਘਦਾ ਹੈ। ਇਹ ਮਾਣ ਸਨਮਾਨ ਹੈ, ਇੰਨਾ ਮਿਲਦਾ ਪਿਆਰ ਧਰਮ ਨਾਲ ਕੋਕੇ ਜੜ ਦਿੱਤੇ, ਸ਼ੁਕਰ ਮਾਲਕਾ ਤੇਰਾ ਤੂੰ ਇੰਨੇ ਜੋਗੇ ਕਰ ਦਿੱਤੇ। ਆਹ ਜਿਹੜਾ ਮਾਣ ਸਨਮਾਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ ਪਿਆਰਿਓ, ਅੱਗੋਂ ਆਪਾਂ ਵਾਹਵਾ ਚਿਰ ਦੇ ਖਾੜੇ ਬੈਠੇ ਆ, ਹੁਣ ਮੇਰਾ ਵੀ